ਅਸੀਂ ਕਰਾਂਗੇ ਬਿਜਲੀ ਚੋਰੀ ਦੇ ਮਾਮਲੇ ਤੋਂ। ਸ਼ੁਰੂਆਤ ਅਸੀਂ ਕਰਾਂਗੇ ਬਿਜਲੀ ਬਿੱਲ ਜ਼ੀਰੋ ਹੋਣ ਦੇ ਬਾਵਜੂਦ ਇਸ ਬਵਾਲ ਤੋਂ ਕਿ ਬਿਜਲੀ ਚੋਰੀ ਠੰਡ ਦੇ ਮੌਸਮ ਦੇ ਵਿੱਚ ਕੀਤੀ ਜਾ ਰਹੀ ਹੈ। ਮੈਂ ਠੰਡ ਦਾ ਜ਼ਿਕਰ ਇਸ ਕਰਕੇ ਵੀ ਕਰ ਰਿਹਾ ਹਾਂ ਕਿਉਂਕਿ ਬਹੁਤੇ ਘਰਾਂ ਦੇ ਵਿੱਚ ਤਿੰਨ ਸੌ ਯੂਨਿਟ ਟੱਪ ਨਹੀਂ ਰਹੇ, ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ, ਪਰ ਇਸ ਸਭ ਦੇ ਵਿਚਾਲੇ ਬਿਜਲੀ ਚੋਰੀ ਫੇਰ ਵੀ ਹੋ ਰਹੀ ਹੈ। ਖੈਰ, ਇਹ ਪੂਰਾ ਮਾਮਲਾ ਬਠਿੰਡਾ ਦੇ ਗੋਨਿਆਣਾ ਤੋਂ ਸਾਹਮਣੇ ਆਇਆ। ਗੋਨਿਆਣਾ ਦੇ ਵਿੱਚ ਬਿਜਲੀ ਚੋਰੀ ਰੋਕਣ ਦੇ ਉੱਤੇ ਜ਼ਬਰਦਸਤ ਬਵਾਲ ਹੋ ਗਿਆ। ਬਿਜਲੀ ਵਿਭਾਗ ਦੇ ਸਹਾਇਕ ਲਾਈਨਮੈਨ ਦੀ ਕੁੱਟਮਾਰ ਦਾ ਇਲਜ਼ਾਮ ਹੈ। ਬਿਜਲੀ ਚੋਰੀ ਦੀ ਸ਼ਿਕਾਇਤ ਦੇ ਉੱਤੇ ਛਾਪਾ ਮਾਰਨ ਪਹੁੰਚਿਆ ਸੀ ਲਾਈਨਮੈਨ। ਪਰਿਵਾਰ ਨੇ ਘਰ ਅੰਦਰ ਬੰਦ ਕਰਕੇ ਕੁੱਟਮਾਰ ਕੀਤੀ, ਜੋ ਇਲਜ਼ਾਮ ਨੇ। ਸਹਾਇਕ ਲਾਈਨਮੈਨ ਦੀ ਡੰਡੇ ਦੇ ਨਾਲ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਤੇ ਕੁੱਟਮਾਰ ਦੀ ਵੀਡੀਓ ਬਣਾ ਕੇ ਮੁਆਫੀ ਵੀ ਮੰਗਵਾਈ ਗਈ। ਲਾਈਨਮੈਨ ਨੇ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ, ਮੁਲਜ਼ਮਾਂ ਨੇ ਲਾਈਨਮੈਨ ਨੂੰ ਬਾਹਰ ਭੱਜਣ ਤੋਂ ਵੀ ਰੋਕ ਦਿੱਤਾ ਤੇ ਪੁਲਿਸ ਨੇ ਫਿਰ ਪਹੁੰਚ ਕੇ ਲਾਈਨਮੈਨ ਦੀ ਜਾਨ ਬਚਾਈ। ਪੁਲਿਸ ਨੇ ਜਾਂਚ ਤੋਂ ਬਾਅਦ ਮਾਮਲਾ ਦਰਜ ਕਰ ਲਿਆ। ਹਾਲਾਂਕਿ ਸਵਾਲ ਜ਼ਰੂਰ ਹੈ ਕਿ ਆਖਿਰ ਇਹ ਪੂਰਾ ਮਾਮਲਾ ਬਿਜਲੀ ਚੋਰੀ ਦੇ ਨਾਲ ਹੀ ਜੁੜਿਆ ਹੋਇਆ ਹੈ ਕਿ ਜਾਂ ਫਿਰ ਇਸ ਦੇ ਪਿੱਛੇ ਦੀ ਕਹਾਣੀ ਕੁਝ ਹੋਰ ਹੈ, ਕਿ ਲਾਈਨਮੈਨ ਇਸ ਤਰੀਕੇ ਨਾਲ ਛਾਪੇਮਾਰੀ ਕਰਨ ਦੇ ਲਈ ਪਹੁੰਚ ਸਕਦੇ ਨੇ। ਇਹ ਵੀ ਇੱਕ ਵੱਡਾ ਸਵਾਲ ਹੈ ਕਿ ਜਿਹੜੇ ਬਿਜਲੀ ਵਿਭਾਗ ਦੇ ਨਿਯਮ ਕੀ ਕਹਿੰਦੇ ਨੇ ਕਿ ਇੱਕ ਸਹਾਇਕ ਲਾਈਨਮੈਨ ਕੀ ਕਿਸੇ ਦੇ ਘਰ ਦੇ ਅੰਦਰ ਵੜ ਕੇ ਇਸ ਤਰੀਕੇ ਨਾਲ ਚੈਕਿੰਗ ਕਰ ਸਕਦਾ ਹੈ। ਖੈਰ, ਦੂਜਾ ਪੁਆਇੰਟ ਇਹ ਵੀ ਹੈ ਇਸ ਦੇ ਵਿੱਚ ਕਿ ਕੁੱਟਮਾਰ ਕਿਉਂ ਕਰ ਦਿੱਤੀ ਗਈ, ਕਿ ਘਰ ਦਾ ਬਿੱਲ ਵਾਕਈ ਇਹਨਾਂ ਮਹੀਨਿਆਂ 'ਚ, ਇਹ ਅਸੀਂ ਆਮ ਲੋਕਾਂ ਨਾਲ ਗੱਲ ਕਰਦੇ ਹਾਂ ਤਾਂ ਜਿਨ੍ਹਾਂ ਮੈਂ ਖਾਸ ਤੌਰ ਤੇ ਦਸੰਬਰ, ਜਨਵਰੀ, ਫਰਵਰੀ ਦਾ ਜ਼ਿਕਰ ਕਰ ਰਿਹਾ ਹਾਂ ਕਿ ਨਵੰਬਰ, ਦਸੰਬਰ, ਜਨਵਰੀ, ਫਰਵਰੀ ਜਦੋਂ ਏਸੀ, ਕੂਲਰ, ਪੱਖੇ ਸਭ ਬੰਦ ਹੁੰਦੇ ਨੇ, ਠੰਡ ਦਾ ਮੌਸਮ ਹੈ, ਸਿਰਫ ਟਿਊਬ ਲਾਈਟਸ ਤੇ ਫਰਿੱਜ ਵਗੈਰਾ ਹੀ ਚੱਲ ਰਿਹਾ ਹੁੰਦਾ ਘਰ ਦੇ ਵਿੱਚ, ਤਾਂ ਫਿਰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਤਾਂ ਕੀ ਇਸ ਘਰ ਦਾ ਬਿਜਲੀ ਦਾ ਬਿੱਲ ਜ਼ੀਰੋ ਨਹੀਂ ਆ ਰਿਹਾ ਸੀ ਜਾਂ ਫਿਰ ਇਹ ਇਸ ਦਿਨਾਂ ਦੇ ਵਿੱਚ ਵੀ ਬਿਜਲੀ ਦੀ ਚੋਰੀ ਕਿਉਂ ਕਰ ਰਹੇ ਸੀ? ਖੈਰ, ਜਿਸ ਸ਼ਖਸ ਦੇ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਹੈ ਉਹ ਵੀ ਦਿਵਿਆਂਗ ਨਜ਼ਰ ਆ ਰਿਹਾ ਕਿ ਵੀਲ ਚੇਅਰ ਦੇ ਉੱਤੇ ਹੈ ਔਰ ਉੱਥੇ ਬੈਠ ਕੇ ਹੀ ਉਸਨੇ ਇਸ ਬਿਜਲੀ ਮੁਲਾਜ਼ਮ ਦੀ, ਇਸ ਸਹਾਇਕ ਲਾਈਨਮੈਨ ਦੀ ਕੁੱਟਮਾਰ ਕਰ ਦਿੱਤੀ। ਗੋਨਿਆਣਾ ਮੰਡੀ ਬਠਿੰਡਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਥੋੜ੍ਹਾ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਸਾਡੇ ਨਾਲ ਨੇ ਸੂਰਜ ਪਾਨ। ਸੂਰਜ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਇਹ ਮਾਮਲਾ ਬਿਜਲੀ ਚੋਰੀ ਦਾ ਜਾਂ ਫਿਰ ਕਹਾਣੀ ਕੀ ਹੈ?
ਦੇਖੋ ਜੀ, ਹੁਣ ਤੱਕ ਦੀ ਜਾਣਕਾਰੀ ਦੇ ਮੁਤਾਬਕ ਚਾਹੇ ਪੁਲਿਸ ਦਾ ਪੱਖ ਜਾਣਨ ਦੀ ਅਸੀਂ ਕੋਸ਼ਿਸ਼ ਕੀਤੀ ਹੈ, ਚਾਹੇ ਜਿਹੜਾ ਪੀੜਤ ਹੈ, ਜਿਹੜੇ ਜਿਹਦੀ ਕੁੱਟਮਾਰ ਕੀਤੀ ਜਾ ਰਹੀ ਉਹਦੇ ਪੱਖ ਦੇ ਮੁਤਾਬਕ ਹੁਣ ਤੱਕ ਇਹੀ ਹੈ ਕਿ ਉਹਦੀ ਡਿਊਟੀ ਸੀ ਗੋਨਿਆਣਾ ਫੀਡਰ ਦੇ ਵਿੱਚ ਸੀਗੀ, ਗੋਨਿਆਣਾ ਏਰੀਆ ਦੇ ਵਿੱਚ ਹੀ ਆਉਂਦਾ ਸੀਗਾ ਔਰ ਅਚਾਨਕ ਜਦੋਂ ਉੱਪਰ ਦੇਖਦਾ ਹੈ, ਕਿਉਂਕਿ ਬਿਜਲੀ ਵਾਲੇ ਸੁਭਾਵਿਕ ਤੌਰ ਤੇ ਜਦੋਂ ਬਿਜਲੀ ਦਾ ਫਾਲਟ ਹੁੰਦਾ ਤਾਂ ਜ਼ਿਆਦਾਤਰ ਛੱਤਾਂ ਵੱਲ ਦੇਖਦੇ ਨੇ, ਕਹਿੰਦਾ ਕੁੰਡੀ ਲੱਗੀ ਨਜ਼ਰ ਆ ਰਹੀ ਹੈ ਤੇ ਉਸ ਤੋਂ ਬਾਅਦ ਮੈਂ ਸ਼ਖਸ ਨੂੰ ਬੁਲਾਇਆ, ਬੁਲਾਉਣ ਤੋਂ ਪਹਿਲਾਂ ਉਹ ਕੁੰਡੀ ਉਤਾਰ ਦਿੰਦਾ ਤੇ ਜਦੋਂ ਮੈਂ ਉਹਦੇ ਘਰੇ ਦਾਖਲ ਹੁੰਦਾ ਹੈ, ਕਹਿੰਦਾ ਕਿ ਕਿਉਂ ਕੁੰਡੀ ਲਾਈ ਹੈ, ਤੁਹਾਡੀ ਜਿਹੜੀ ਸ਼ਿਕਾਇਤ ਆ ਅਸੀਂ ਡਿਪਾਰਟਮੈਂਟ ਨੂੰ ਕਰਾਂਗੇ, ਕੁੰਡੀ ਲਾਓ ਜਾਂ ਇਸ ਤਰ੍ਹਾਂ ਕਰਨਾ ਗੈਰ ਕਾਨੂੰਨੀ ਹੈ। ਤਾਂ ਉਸ ਤੋਂ ਬਾਅਦ ਉਹ ਬੰਦਾ ਤਹਿਸ ਦੇ ਵਿੱਚ ਆ ਜਾਂਦਾ ਹੈ, ਘਰ ਦਾ ਦਰਵਾਜ਼ਾ ਬੰਦ ਕਰ ਲਿਆ ਜਾਂਦਾ ਹੈ। ਹੱਦ ਤਾਂ ਗੌਰਵ ਉਦੋਂ ਹੋ ਜਾਂਦੀ ਹੈ ਜਦੋਂ ਘਰ ਦੇ ਜਿਹੜੇ ਬੱਚਿਆਂ ਦੀ ਆਵਾਜ਼ਾਂ ਨਜ਼ਰ ਆ ਰਹੀਆਂ ਨੇ, ਜਿਹੜੇ ਕਹਿੰਦੇ ਕਿ ਚਾਚੂ ਮੈਂ ਵੀਡੀਓ ਬਣਾ ਰਹੀ ਹਾਂ, ਘਰ ਦੇ ਜਿਹੜੇ ਲੋਕ ਹੈ ਉਹ ਵੀਡੀਓ ਬਣਾਉਣ ਤੇ ਲੱਗ ਜਾਂਦੇ ਨੇ। ਵੀਡੀਓ ਵੀ ਨਾਰਮਲ ਮੋਬਾਈਲ ਤੇ ਨਹੀਂ ਬਣਾਈ, ਫੇਸਬੁੱਕ ਅਕਾਊਂਟ ਦੇ ਉੱਪਰ ਇਹ ਪੂਰੀ ਦੀ ਪੂਰੀ ਕੁੱਟਮਾਰ ਹੈ ਉਸ ਦਾ ਲਾਈਵ ਕੀਤਾ ਜਾਂਦਾ ਹੈ। ਤਿੰਨ ਤੋਂ ਚਾਰ ਮਿੰਟ ਦੀ, ਪੰਜ ਮਿੰਟ ਦੀ ਵੀਡੀਓ ਦੱਸੀ ਜਾ ਰਹੀ ਹੈ। ਦੋ ਛੋਟੇ ਛੋਟੇ ਇਸ ਤਰ੍ਹਾਂ ਦੇ ਚੰਕ ਨੇ ਜਿਸ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਉਸ ਆਦਮੀ ਦੇ ਬੰਨੀ ਹੋਈ ਇਸ ਸਹਾਇਕ ਲਾਈਨਮੈਨ ਦੀ ਕੁੱਟਮਾਰ ਕੀਤੀ ਜਾਂਦੀ ਹੈ, ਸਿਰ ਦੇ ਵਿੱਚੋਂ ਖੂਨ ਨਿਕਲਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਵਜ੍ਹਾ ਰੰਜਿਸ਼ ਕੋਈ ਵੀ ਹੋਵੇ, ਬੇਸ਼ੱਕ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ ਕਿ ਆਖਿਰਕਾਰ ਉਸਦੇ ਘਰੇ ਕਿਉਂ ਗਿਆ, ਕੀ ਕਾਨੂੰਨਨ ਉਹ ਜਾ ਸਕਦਾ ਲਾਈਨਮੈਨ ਜਾਂ ਨਹੀਂ ਜਾ ਸਕਦਾ, ਇਹ ਤਮਾਮ ਇਨਵੈਸਟੀਗੇਸ਼ਨ ਦਾ ਵਿਸ਼ਾ ਜ਼ਰੂਰ ਹੈ। ਪਰ ਕਿਤੇ ਨਾ ਕਿਤੇ ਜਾ ਕੇ ਕਿਸੇ ਨੂੰ ਜਲੀਲ ਕਰਨਾ, ਕਿਸੇ ਦੀ ਕੁੱਟਮਾਰ ਕਰਨਾ, ਉਸ ਤੋਂ ਬਾਅਦ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਪਾ ਦੇਣਾ, ਇਹ ਕਿਤੇ ਵੀ ਜਾਇਜ਼ ਨਹੀਂ ਹੈ। ਤਾਂ ਕਰਕੇ ਉਸ ਸ਼ਖਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਬਿਲਕੁਲ
ਹਾਲਾਂਕਿ ਉਹ ਸ਼ਖਸ ਹੈ ਜਿਹੜਾ ਉਹ ਵੀ ਅਪਾਹਿਜ ਨਜ਼ਰ ਆ ਰਿਹਾ, ਤੁਰਨ ਦੇ ਵਿੱਚ ਲਾਚਾਰ ਹੈ, ਵੀਲ ਚੇਅਰ ਤੇ ਨਜ਼ਰ ਆ ਰਿਹਾ, ਪਰ ਜਿਸ ਤਰ੍ਹਾਂ ਦੀ ਉਸ ਦੀ ਸ਼ਬਦਾਵਲੀ ਹੈ ਉਸ ਨੂੰ ਲੈ ਕੇ ਸਵਾਲ ਜ਼ਰੂਰ ਲਾਜ਼ਮੀ ਤੌਰ ਤੇ ਖੜੇ ਹੋ ਰਹੇ ਨੇ ਕਿ ਆਖਿਰਕਾਰ ਕੀ ਇਸ ਤਰ੍ਹਾਂ ਦੀ ਇਹਨਾਂ ਦੀ ਦੁਸ਼ਮਣੀ ਹੈ ਕਿ ਇੱਕ ਦੂਜੇ ਦੇ ਖੂਨ ਦੇ ਪਿਆਸੇ ਇੱਕ ਤਰ੍ਹਾਂ ਦੇ ਨਜ਼ਰ ਆ ਰਹੇ ਨੇ ਔਰ ਸਿਰ ਦੇ ਉੱਪਰ ਵਾਰ ਕੀਤੇ ਜਾ ਰਹੇ ਨੇ। ਤੇਜ਼ਧਾਰ ਹਥਿਆਰਾਂ ਦਾ ਐਲੀਗੇਸ਼ਨ ਲਾਇਆ ਕਿ ਉਹਨਾਂ ਦੇ ਕੋਲ ਕਾਪੇ ਸੀ, ਡੰਡੇ ਸੀ, ਇਸ ਤਰ੍ਹਾਂ ਦੇ ਐਲੀਗੇਸ਼ਨ ਨੇ ਜਿਹੜੇ ਉਸਨੇ ਆਪਣੀ ਸਟੇਟਮੈਂਟ ਦੇ ਚਲਾਏ ਨੇ। ਪਰ ਕਿਤੇ ਨਾ ਕਿਤੇ ਮਾਮਲਾ ਗੰਭੀਰ ਇਸ ਕਰਕੇ ਨਜ਼ਰ ਆ ਰਿਹਾ ਕਿ ਇੱਕ ਸਰਕਾਰੀ ਮੁਲਾਜ਼ਮ ਦੀ ਡਿਊਟੀ 'ਚ ਵਿਘਨ ਪਾਉਣਾ, ਉਹ ਵੀ ਇਸ ਗੱਲ ਨੂੰ ਲੈ ਕੇ ਜਦੋਂ ਕਿ ਉਹ ਕਹਿ ਰਿਹਾ ਮੈਂ ਆਪਦੀ ਡਿਊਟੀ ਕਰ ਰਿਹਾ, ਡਿਊਟੀ ਕਰਨ ਦੀ ਗੱਲ ਕਰ ਰਿਹਾ। ਹਾਲਾਂਕਿ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕੀਤਾ ਹੈ ਔਰ ਉਸ ਆਰੋਪੀ ਨੂੰ ਹਿਰਾਸਤ ਦੇ ਵਿੱਚ ਲਿਆ ਔਰ ਹਿਰਾਸਤ ਦੇ ਵਿੱਚ ਪੁੱਛਗਿੱਛ ਤੋਂ ਕੀ ਸਾਹਮਣੇ ਆਉਂਦਾ ਕਿ ਆਖਿਰਕਾਰ ਵਜ੍ਹਾ ਰੰਜਿਸ਼ ਕੀ ਸੀ, ਕੀ ਵਾਕਿਆ ਹੀ ਕੁੰਡੀ ਲੱਗੀ ਹੋਈ ਸੀ ਜਾਂ ਕੋਈ ਹੋਰ ਨਿੱਜੀ ਰੰਜਿਸ਼ ਦੇ ਨਾਲ ਕੋਈ ਮਾਮਲਾ ਜੋੜ ਕੇ ਦੇਖਿਆ ਜਾ ਰਿਹਾ। ਫਿਲਹਾਲ ਪੁਲਿਸ ਹੈ ਆਪਦੇ ਤੌਰ ਤੇ ਜਾਂਚ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਤਸਵੀਰਾਂ ਨੇ ਜਿਹੜੀਆਂ ਉਹ ਜ਼ਰੂਰ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸੇ ਨੂੰ।
ਠੀਕ ਹੈ। ਮੈਂ ਸੂਰਜ ਦੋ ਦੋ ਚੀਜ਼ਾਂ ਜਾਣਨੀਆਂ ਚਾਹ ਰਿਹਾ ਹਾਂ। ਇੱਕ ਕਿ ਕੋਈ ਇਸ ਮਾਮਲੇ 'ਚ ਪੁਲਿਸ ਨੇ ਐਫ ਆਈ ਆਰ ਕੀਤੀ ਹੈ, ਕੋਈ ਗ੍ਰਿਫਤਾਰੀ ਹੋਈ ਹੈ ਜਾਂ ਫਿਰ ਪੀਐਸਪੀਸੀਐਲ ਦੇ ਵੱਲੋਂ ਕੋਈ ਲਿਖਤੀ ਤੌਰ ਦੇ ਉੱਤੇ ਸ਼ਿਕਾਇਤ ਦਿੱਤੀ ਗਈ ਹੈ? ਪੁਆਇੰਟ ਨੰਬਰ ਦੋ, ਜਿਹੜਾ ਇਹ ਲਾਈਨਮੈਨ ਦੱਸਿਆ ਜਾ ਰਿਹਾ ਇਹ ਵੀ ਗੋਨਿਆਣਾ ਦਾ ਹੀ ਰਹਿਣ ਵਾਲਾ ਹੈ? ਮੈਂ ਇਸ ਕਰਕੇ ਵੀ ਜਾਣਨਾ ਚਾਹ ਰਿਹਾ ਕਿਉਂਕਿ ਕਈ ਵਾਰੀ ਇਲਜ਼ਾਮ ਲੱਗਦੇ ਨੇ ਕਿ ਲੋਕਲ ਲੋਕਾਂ ਦੀ ਆਪਸ ਦੇ ਵਿੱਚ ਬਹੁਤ ਟਸਲ ਹੁੰਦੀ ਹੈ ਤੇ ਉਹ ਕਈ ਵਾਰੀ ਕੋਈ ਹੋਰ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਦੇਖੋ, ਪਹਿਲਾ ਸਵਾਲ ਤੁਹਾਡਾ ਹੈ ਕਿ F I R F I R ਦਰਜ ਹੋ ਚੁੱਕੀ ਹੈ, ਬਕਾਇਦਾ ਤੌਰ ਤੇ ਗ੍ਰਿਫਤਾਰੀ ਹੈ ਜਿਹੜੀ ਬੰਦੇ ਦੀ ਉਹ ਵੀ ਹੋ ਚੁੱਕੀ ਹੈ। ਪੁਲਿਸ ਆਪਦੇ ਤੌਰ ਤੇ ਜਾਂਚ ਕਰ ਰਹੀ ਹੈ ਕਿ ਵਜ੍ਹਾ ਰੰਜਿਸ਼ ਕੀ ਸੀ, ਕੀ ਕਾਰਨ ਸੀ, ਕਿਉਂ ਇਸ ਤਰ੍ਹਾਂ ਦੇ ਕਾਰਨ ਬਣੇ ਕਿ ਬੰਦੇ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਦੂਸਰਾ ਤੁਸੀਂ ਸਵਾਲ ਕੀਤਾ ਕਿ ਲੋਕਲ ਰਹਿਣ ਵਾਲਾ, ਫਿਲਹਾਲ ਇਸ ਚੀਜ਼ ਦੀ ਪੁਸ਼ਟੀ ਤਾਂ ਨਹੀਂ ਹੋਈ ਹੈ, ਪਰ ਜਿੱਥੋਂ ਤੱਕ ਹੁਣ ਸਾਨੂੰ ਪਤਾ ਲੱਗਿਆ ਕਿ ਗੋਨੇਵਾਣੇ ਇਲਾਕੇ ਦਾ ਹੀ ਰਹਿਣ ਵਾਲਾ ਹੈਗਾ, ਡਿਊਟੀ ਵੀ ਉਹਦੀ ਲੋਕਲ ਦੱਸੀ ਜਾ ਰਹੀ ਹੈ ਔਰ ਪੈਸਕੋ ਜਿਹੜੀ ਕੰਪਨੀ ਹੈ ਉਸ ਦਾ ਇਹ ਕਰਮਚਾਰੀ ਹੈ, ਕਿਉਂਕਿ ਨਿੱਜੀ ਤੌਰ ਤੇ ਜਿਹੜੇ ਕਰਮਚਾਰੀ ਕੰਮ ਕਰਦੇ ਨੇ ਨਿੱਜੀ ਕੰਪਨੀਆਂ ਦੇ ਅੰਡਰ ਵੀ ਕੰਮ ਕਰਦੇ ਨੇ ਪੀਐਸਪੀਸੀਐਲ ਦੇ ਵਿੱਚ। ਤਾਂ ਕਰਕੇ ਆਪਣੇ ਆਪ ਦਾ ਇੱਕ ਜੰਗ ਦਾ ਵਿਸ਼ਾ ਜ਼ਰੂਰ ਹੈ ਔਰ ਸੋਚਣ ਵਾਸਤੇ ਇਸ ਵਿਸ਼ੇ ਨੇ ਮਜਬੂਰ ਜ਼ਰੂਰ ਕਰ ਦਿੱਤਾ ਕਿ ਜੇ ਉਸ ਬੰਦੇ ਦੀ ਗਲਤੀ ਸੀ ਤਾਂ ਕੀ ਪੁਲਿਸ ਕਿਸ ਵਾਸਤੇ ਬਣੀ ਹੈ, ਪੁਲਿਸ ਨੂੰ ਸ਼ਿਕਾਇਤ ਕਿਉਂ ਨਹੀਂ ਕੀਤੀ ਕਿ ਕਿਉਂ ਉਸ ਦੀ ਕੁੱਟਮਾਰ ਕੀਤੀ ਗਈ, ਕੁੱਟਮਾਰ ਕਰਨ ਤੋਂ ਬਾਅਦ ਉਸ ਦੀ ਵੀਡੀਓ ਹੈ ਜਿਹੜਾ ਪੂਰਾ ਪਰਿਵਾਰ ਬਣਾ ਰਿਹਾ ਔਰ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਉਸ ਨੂੰ ਲਾਈਵ ਕੀਤਾ ਗਿਆ। ਕਿਤੇ ਨਾ ਕਿਤੇ ਸਵਾਲ ਬਹੁਤ ਸਾਰੇ ਨੇ ਜਿਨ੍ਹਾਂ ਸਵਾਲਾਂ ਦਾ ਆਨਸਰ ਹੈ ਜਿਹੜਾ ਉਹ ਪੁਲਿਸ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਲਾਜ਼ਮੀ ਤੌਰ ਤੇ ਇੱਕ ਵੱਡਾ ਕੁਐਸਚਨ ਮਾਰਕ ਤਾਂ ਇੱਥੇ ਨਜ਼ਰ ਆ ਰਿਹਾ ਹੈ ਕਿ ਘਰ ਦੇ ਅੰਦਰ ਵੜ ਕੇ ਡੰਡੇ ਦੇ ਨਾਲ ਕੁੱਟਿਆ ਗਿਆ, ਘਰ ਦੇ ਅੰਦਰ ਕੈਦ ਕਰਕੇ ਇੱਕ ਤਰੀਕੇ ਨਾਲ ਬੰਧਕ ਬਣਾ ਕੇ, ਔਰ ਜਿਹੜਾ ਸਹਾਇਕ ਲਾਈਨਮੈਨ ਦੱਸਿਆ ਜਾ ਰਿਹਾ ਜਿਸ ਦੀ ਕੁੱਟਮਾਰ ਹੋ ਰਹੀ ਹੈ ਉਹ ਜ਼ਿਆਦਾ ਕੋਈ ਰਿਟੈਲੀਏਟ ਵੀ ਨਹੀਂ ਕਰ ਰਿਹਾ। ਇਹ ਨਹੀਂ ਹੈ ਕਿ ਉਹ ਵੀ ਬਰਾਬਰ ਕੋਈ ਮੁਕਾਬਲਾ ਕਰ ਰਿਹਾ ਹੋਵੇ, ਇਹ ਵੀ ਨਜ਼ਰ ਆ ਰਿਹਾ ਹੈ। ਹੁਣ ਇਸ ਦੇ ਪਿੱਛੇ ਦੀ ਕਹਾਣੀ ਕੀ ਹੈ ਉਹ ਨਹੀਂ ਪਤਾ। ਦੇਖੋ ਇੱਥੇ ਵੀ ਦੋ ਪੁਆਇੰਟ ਜ਼ਰੂਰ ਹੈਗੇ ਨੇ ਕਿ ਇੱਕ ਤਾਂ ਕਿਸੇ ਨੂੰ ਵੀ ਕਿਸੇ ਨਾਲ ਕੁੱਟਮਾਰ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਹੁਣ ਬਿਜਲੀ ਚੋਰੀ ਦਾ ਮਾਮਲਾ ਹੋਵੇ ਜਾਂ ਮਾਮਲਾ ਕੋਈ ਹੋਰ ਹੋਵੇ, ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ ਹੋਵੇ, ਕੁਝ ਵੀ ਹੋਵੇ, ਕਿਸੇ ਨੂੰ ਕੋਈ ਇਸ ਤਰੀਕੇ ਨਾਲ ਰਾਈਟ ਨਹੀਂ ਹੈ ਕਿ ਉਹ ਕੁੱਟਮਾਰ ਕਰੇ। ਪੁਆਇੰਟ ਨੰਬਰ ਦੋ, ਕਿ ਸੋਸ਼ਲ ਮੀਡੀਆ ਦੇ ਉੱਤੇ ਪਾਣਾ ਵੀ ਆਪਣੇ ਆਪ ਦੇ ਵਿੱਚ ਕਿਤੇ ਨਾ ਕਿਤੇ ਇੱਕ ਸ਼ਖਸ ਦੀ ਨਮੋਸ਼ੀ ਕਰਨ ਵਾਲੀ ਗੱਲ ਹੈ। ਔਰ ਸਹਾਇਕ ਲਾਈਨਮੈਨ ਦੀ ਕੁੱਟਮਾਰ ਦੇ ਇਲਜ਼ਾਮ ਨੇ ਗੋਨਿਆਣਾ ਦਾ ਇਹ ਪੂਰਾ ਘਟਨਾਕ੍ਰਮ, ਪੁਲਿਸ ਨੇ ਪਰਚਾ ਦਰਜ ਕਰ ਲਿਆ ਹੈ, ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਦੋਵੇਂ ਧਿਰਾਂ ਨੇ ਉਹਨਾਂ ਦੇ ਬਿਆਨ ਆਉਣੇ ਵੀ ਬਾਕੀ।
ਕਿਹਨੇ ਕੀਤੀ ਕੁੰਡੀ ਓਏ?
ਮੈਂ ਨਹੀਂ ਮੈਨੂੰ
ਚੁਗਲੀ ਕਿਹਨੇ ਕੀਤੀ? ਤੂੰ ਕਿਵੇਂ ਕਹੇਗਾ ਕੁੰਡੀ ਲੱਗੀ ਆ ਮੇਰੀ?
ਜੇ ਦੇਖ ਕੇ ਮੇਡ ਕਰ ਰਹੀ ਫਿਰ ਦੇਖੀ ਅਸੀਂ।
ਹੈ ਦੱਸ ਤਾਂ ਸਹੀ ਵੇ
ਟੁੱਟ ਗਿਆ ਬੇਸ ਬੈਟ ਆਪਣਾ ਯਾਰ।
ਦੇਖ, ਮਾਫੀ ਮੰਗੇ ਨਾ ਬਾਈ ਯਾਰ ਤੂੰ।
ਨਾ ਵੀਡੀਓ ਤੂੰ ਕਿਵੇਂ ਕਿਵੇਂ ਆਇਆ ਸੀ ਅੰਦਰ ਬਣਾਉਣਾ? ਕਿਹਦੇ ਦਾ ਆਇਆ ਸੀ ਯਾਰ?
ਮੈਂ ਕਿਸੇ ਹਿਸਾਬ ਨਾਲ ਵੀ ਨਹੀਂ ਆਇਆ ਬਾਈ ਯਾਰ।
ਹੈ ਵੀਡੀਓ ਕਿਵੇਂ ਬਣਾਉਣ ਲੱਗਿਆ ਤੂੰ?
ਨਹੀਂ ਬਣਾਉਣ ਲੱਗਿਆ ਬਾਈ ਮੈਂ।
ਉਧਰ ਚੱਲ, ਉਧਰ ਆ ਗੇਟ ਖੋਲ ਕੇ ਟੱਪ ਕੇ ਨਹੀਂ ਜਿੰਦੇ ਲੱਗੇ ਵੇ, ਪਿੱਛੇ ਚੱਲ,
ਹੁੰਦੇ ਲੱਗੇ।
ਓਏ ਬਾਈ ਬਣ ਕੇ ਜਾ ਵੜਾਂ ਮੈਨੂੰ ਹੁਣ ਯਾਰ।
ਪਿੱਛੇ ਚੱਲ। ਐਂ ਕਿਵੇਂ ਜਾਣ ਤੇ ਜਈ ਲੈ ਕੇ ਜਾਊ ਤੈਨੂੰ।
ਮੈਂ ਜਾਈ ਨੂੰ ਖਤਮ ਕਰਕੇ ਫੋਨ ਫਿਰ।
ਤਾਂ ਉਧਰ ਜਾ, ਉਧਰ ਉਧਰ ਚੱਲ। ਤੂੰ ਕੀ ਜਿੰਦਾ ਲਾ ਓਏ?
ਓਏ ਬਾਲ ਦਾ ਖੋਲ ਦੇ ਕੇ ਮੁੰਡੇ ਯਾਰ ਤੂੰ।
ਆ ਖੋਲ ਦਾ, ਖੋਲ ਦਾ, ਖੋਲ ਖੋਲ ਦਾ, ਖੋਲ ਖੋਲ ਦਾ, ਖੋਲ
ਮੈਨੂੰ ਹਾਰਟ ਦੀ ਪ੍ਰੋਬਲਮ,
ਇਹਨੂੰ ਕਰ ਦੋ ਤੇਰਾ ਹਾਰਟ ਬੋਲ ਕਰ ਤੇਰਾ ਮੈਂ ਮੋਟਾ ਆ।
ਮੈਨੂੰ ਹਾਰਟ ਦੀ ਪ੍ਰੋਬਲਮ ਹੈ ਬਣ ਕੇ ਯਾਰ।
ਚਾਚੂ। ਬੜਾ ਵੀਡੀਓ ਬਣਾ, ਵੀਡੀਓ ਵੀਡੀਓ ਬਣਾ।
ਬਣਾਈ ਜਾਂਦੀ, ਬਣਾਈ ਜਾਂਦੀ ਆ।
ਦਾਰੂ ਪੀ ਕੇ ਬਣਾ ਵੀਡੀਓ ਬਣਾ ਓਏ।
ਓਏ ਮੇਰੇ
ਬੈਠ ਜਾ ਤੱਕ ਓਏ, ਬੈਠ ਬਾਬਾ, ਬੈਠ ਬੜਾ। ਤੂੰ ਕੀ
ਓਏ ਮੇਰੇ ਭਰਾਵਾ, ਮੇਰੇ ਵੀਡੀਓ ਬਣਾ ਨਾ ਬਣਾ ਤੂੰ।
ਕਿਉਂ ਦਾਰੂ ਦਾਰੂ ਪੀ ਕੇ ਬਣਾ ਅੰਦਰ ਮੇਰੇ?
ਮੈਂ ਹਾਰਟ ਦਾ ਪ੍ਰੋਬਲਮ ਆ ਮੇਰੇ ਹਾਰਟ ਦੀ। ਮੈਨੂੰ ਮੈਨੂੰ
ਦਾਰੂ ਪੀ ਕੇ ਕਿਉਂ ਮਰਿਆ ਅੰਦਰ?
ਛੱਡ ਦੇ, ਛੱਡ ਦੇ।
ਮਾਫੀ ਮੰਗਦਾ ਫਿਰ ਸਮਾਂ ਯਾਰ।
ਦਾਰੂ ਪੀ ਪੀਤੀ ਹੈ ਦਾਰੂ? ਦਾਰੂ ਪੀਤੀ ਹੈ ਤੇਰੀ?
ਮੈਨੂੰ ਮਾਫੀ ਮੰਗ, ਮੈਨੂੰ ਮਾਫੀ।
ਦਾਰੂ ਪੀਤੀ ਹੈ ਨਾ ਇਸ ਤੇ?
ਮੈਂ ਤੇ ਮੈਂ ਮਾਫੀ ਮੰਗਦਾ।
ਦਾਰੂ ਪੀਤੀ ਹੈ ਬਣਾ ਦੇ।
ਮੈਨੂੰ ਹਾਰਟ ਦੀ ਪ੍ਰੋਬਲਮ ਆ, ਖਾਂਦਾ ਨਾ ਮਾਰ ਤੂੰ ਮੇਰੇ, ਨਾ ਮਾਰ ਤੂੰ।
ਫਿਰ ਮੈਂ ਕੀ ਕਰਾਂ? ਦਾਰੂ ਪੀ ਕੇ ਅੰਦਰ ਵੜ ਕੇ ਮੈਨੂੰ ਧਮਕੀ ਦੇਣਾ ਕੁੰਡੀ ਦੀ।
ਮੈਂ ਕਹਿੰਦਾ ਕੋਈ ਤੈਨੂੰ।
ਤਾਂ ਕੁੰਡੀ ਲਾਉਣ ਦੀ, ਹਾਂ, ਕੁੰਡੀ ਲਾਉਣ ਦੀ ਸਰੇਆਮ ਲੱਗੀ ਆ ਪ੍ਰਾਹੁਣੇ ਦੀ ਕੁੰਡੀ। ਕਿਹਨੇ ਚੁਗਲੀ ਕੀਤੀ ਹੈ ਮੇਰੀ? ਕਿਹਨੇ ਕੀਤੀ ਕੁੰਡੀ ਓਏ?
ਮੈਂ ਨਹੀਂ ਮੈਨੂੰ ਕੀਤੀ ਕਿਸੇ ਨੇ।
ਚੁਗਲੀ ਕਿਹਨੇ ਕੀਤੀ ਹੈ? ਤੂੰ ਕਿਵੇਂ ਕਹੇਗਾ ਕੁੰਡੀ ਲੱਗੀ ਹੈ ਮੇਰੀ?
ਓਏ ਤੁਮ ਜੇ ਦੇਖ ਕੇ ਮੇਡ ਕਰ ਰਹੀ ਫਿਰ ਦੇਖੀ ਅਸੀਂ।
ਹੈ ਦੱਸ ਤਾਂ ਸਹੀ ਵੇ
ਟੁੱਟ ਗਿਆ ਬੇਸ ਬੈਟ ਆਪਣਾ ਯਾਰ।
ਦੇਖ, ਮਾਫੀ ਮੰਗੇ ਨਾ ਬਾਈ ਯਾਰ ਤੂੰ।
ਨਾ ਵੀਡੀਓ ਤੂੰ ਕਿਵੇਂ ਕਿਵੇਂ ਆਇਆ ਸੀ ਅੰਦਰ ਬਣਾਉਣਾ? ਕਿਹਦੇ ਦਾ ਆਇਆ ਸੀ ਯਾਰ?
ਮੈਂ ਕਿਸੇ ਹਿਸਾਬ ਨਾਲ ਵੀ ਨਹੀਂ ਆਇਆ ਬਾਈ ਯਾਰ।
ਹੈ?
ਇਹ ਸਾਨੂੰ ਜਿਹੜੀ ਹੈਗੀ ਇਤਲਾਹ ਮਿਲੀ ਸੀਗੀ ਵੀ ਇੱਕ ਅ, ਬਿਜਲੀ ਬੋਰਡ ਦਾ ਜਿਹੜਾ ਹੈਗਾ ਸਹਾਇਕ ਲਾਈਨਮੈਨ ਹੈ ਪੈਸਕੋ ਦਾ ਸਤਵੀਰ ਸਿੰਘ, ਉਹ ਆਪਣੇ ਜਿਹੜੇ ਹੈਗਾ ਇੱਥੇ ਗੋਨਿਆਣਾ ਮੰਡੀ ਵਿਖੇ ਇੱਕ ਗੁਰਪ੍ਰੀਤ ਸਿੰਘ ਮੰਗੂ ਨਾਂ ਦੇ ਵਿਅਕਤੀ ਦੇ ਘਰ ਜਾਂ ਤਾਂ ਰੀਡਿੰਗ ਲੈਣ ਗਿਆ ਸੀ ਜਾਂ ਚੋਰੀ ਚੈੱਕ ਕਰਨ ਗਿਆ ਸੀ, ਤਾਂ ਉਹ ਤਾਂ ਉਹਨੂੰ ਮਤਲਬ ਜਦੋਂ ਇਹਦੀ ਸਟੇਟਮੈਂਟ ਰਿਕਾਰਡ ਕਰਾਂਗੇ ਫਿਰ ਪਤਾ ਲੱਗੂ ਕਲੀਅਰ ਗੱਲ ਕੀ ਹੈਗੀ। ਤੇ ਉਹਨੇ ਉਹਦੀ ਜਿਹੜੇ ਹੈਗਾ ਗੁਰਪ੍ਰੀਤ ਮੰਗੂ ਨੇ ਉਹਦੀ ਘਰੇ ਮਤਲਬ ਅੰਦਰੋਂ ਦਰਵਾਜ਼ਾ ਬੰਦ ਕਰਕੇ ਉਹਦੀ ਕੁੱਟਮਾਰ ਕੀਤੀ ਤੇ ਉਹਦੀ ਵੀਡੀਓ ਬਣਾਈ ਤੇ ਮਾਫੀ ਵਗੈਰਾ ਮੰਗਵਾਈ। ਤੇ ਇਸ ਸੰਬੰਧ ਦੇ ਵਿੱਚ ਹੈਗਾ ਜਿਹੜਾ ਅਸੀਂ ਇੱਥੇ ਸਾਡੀ ਸਟੇਟਮੈਂਟ ਲਿਖਣ ਆਏ ਸੀ ਹਸਪਤਾਲ 'ਚ ਗੋਨਿਆਣਾ, ਪਰ ਜਿਹੜਾ ਹੈਗਾ ਉਹਨੂੰ ਬਠਿੰਡਾ ਦਾ ਰੈਫਰ ਕਰਤਾ ਕਰ ਦਿੱਤਾ ਗਿਆ। ਹੁਣ ਸਾਡਾ ਆਈਓ ਜਿਹੜਾ ਬਠਿੰਡੇ ਹਸਪੀਟਲ ਦੇ ਵਿੱਚ ਉਹਦੀ ਸਟੇਟਮੈਂਟ ਰਿਕਾਰਡ ਕਰਨ ਲਈ ਚਲਾ ਗਿਆ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਮੰਗੂ ਨੂੰ ਅਸੀਂ ਜਿਹੜਾ ਹੈਗਾ ਰਾਉਂਡ ਅਪ ਕਰ ਲਿਆ ਤੇ ਉਹ ਤੋਂ ਹੁਣ ਪੁੱਛਗਿੱਛ ਕੀਤੀ ਜਾਊਗੀ ਤੇ ਤਫਤੀਸ਼ ਕਰਕੇ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਅਗਲੀ ਕਾਰਵਾਈ ਕੀ ਹੋਏਗੀ ਸਰ?
ਪਰਚਾ ਦਰਜ ਕਰਕੇ ਤਫਤੀਸ਼ ਹੋਊਗੀ, ਦੋਸ਼ੀ ਨੂੰ ਗ੍ਰਿਫਤਾਰ।